Fazilka ਦੇ ਪਿੰਡ ਬੰਨਵਾਲਾ ਹਨਵੰਤਾ ਦੇ ਨਰੇਗਾ ਮਜ਼ਦੂਰਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ Fazilka ਦੇ ਸਾਹਮਣੇ ਸ਼ੁਰੂ ਕੀਤਾ ਗਿਆ ਧਰਨਾ ਪ੍ਰਦਰਸ਼ਨ ਤੀਸਰੇ ਦਿਨ ਵੀਰਵਾਰ ਨੂੰ ਸਮਾਪਤ ਕਰ ਦਿੱਤਾ ਗਿਆ। ਕੰਮ ਨਾ ਮਿਲਣ ਕਾਰਨ ਉਹਨਾਂ ਵੱਲੋਂ 19 ਨਵੰਬਰ ਤੋਂ ਡਿਪਟੀ ਕਮਿਸ਼ਨਰ ਦਫ਼ਤਰ Fazilka ਦੇ ਸਾਹਮਣੇ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਸੀ। ਸਬੰਧਤ ਉੱਚ ਅਧਿਕਾਰੀਆਂ ਨਾਲ ਹੋਈ ਮੀਟਿੰਗ ਦੌਰਾਨ ਉਹਨਾਂ ਦੀਆਂ ਸਾਰੀਆਂ ਮੰਗਾਂ ਨੂੰ ਮੰਨਣ ਦਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਧਰਨਾ ਪ੍ਰਦਰਸ਼ਨ ਸਮਾਪਤ ਕਰ ਦਿੱਤਾ।
ਅਸੀਂ ਤੀਜੇ ਦਿਨ ਧਰਨੇ 'ਤੇ ਸਾਡਾ ਫੈਸਲਾ ਸੀ ਵੀ ਸਾਨੂੰ ਡੀਸੀ ਨੂੰ ਮਿਲਣਾ ਚਾਹੀਦਾ ਹੈ। ਅਸੀਂ ਡੀਸੀ ਦੇ ਪੀਏ ਨੂੰ ਮਿਲਣ ਗਏ ਤਾਂ ਉਹਨਾਂ ਨੇ ਆਪਣਾ ਕਰਮਚਾਰੀ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਏਡੀਸੀ ਬੈਠੇ ਹੈ, ਤੁਸੀਂ ਇਹਨਾਂ ਨੂੰ ਏਡੀਸੀ ਨਾਲ ਮਿਲਾਓ। ਸਾਨੂੰ ਏਡੀਸੀ ਨੇ ਬੁਲਾਇਆ ਸੀ, ਮਾਸ ਡੈਪੂਟੇਸ਼ਨ ਜਾ ਕੇ ਏਡੀਸੀ ਨੂੰ ਮਿਲ ਕੇ ਆਏ। ਉਹਨਾਂ ਨੂੰ ਸਾਰੀ ਜਿਹੜੀ ਸਾਡੀ ਪ੍ਰੋਬਲਮ ਸੀਗੀ, 2023 ਦਾ ਬੇਰੁਜ਼ਗਾਰੀ ਭੱਤਾ, 24 ਦਾ 20 ਦਿਨਾਂ ਦਾ ਕੰਮ, ਬਾਕੀ 80 ਦਿਨਾਂ ਦਾ ਕੰਮ, ਜਿਹੜੇ ਸਾਨੂੰ ਜੌਬ ਕਾਰਡ ਨਹੀਂ ਦਿੱਤੇ ਜਾ ਰਹੇ ਉਹ ਕੰਮ, ਇਹਦੇ ਬਾਰੇ ਅਸੀਂ ਦੱਸਿਆ ਵੀ ਲਗਾਤਾਰ ਅਸੀਂ ਮਿਲਦੇ ਜਾ ਰਹੇ, ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਜਿਹੜੇ ਮਨਰੇਗਾ ਨਾਲ ਸੰਬੰਧਿਤ ਜਿਹੜੇ ਡੀਸੀ ਦਫ਼ਤਰ, ਉਹਨਾਂ ਸਾਰਿਆਂ ਨੂੰ ਬੁਲਾਇਆ ਵੀ ਤੁਸੀਂ ਕੰਮ ਕਿਉਂ ਨਹੀਂ ਦੇ ਰਹੇ? ਜਦੋਂ ਕੰਮ ਇਹਨਾਂ ਦਾ ਰਾਈਟ ਹੈਗਾ, ਇਹ ਬਾਹਰ ਧਰਨੇ 'ਤੇ ਬੈਠੇ ਹੈ ਤੇ ਤੁਸੀਂ ਕਿਉਂ ਨਹੀਂ ਕੰਮ ਦੇ ਰਹੇ? ਉਹ ਕਹਿੰਦੇ ਜੀ ਅਸੀਂ ਤਾਂ ਬੀਡੀਪੀਓ ਨੂੰ ਲਿਖ ਕੇ ਦਿੱਤਾ ਹੈ, ਬੀਡੀਪੀਓ ਕੰਮ ਨਹੀਂ ਕਰਦਾ। ਉਹ ਕਹਿੰਦਾ ਕੰਮ ਨਹੀਂ ਕਰਦਾ ਵੀ ਤੁਹਾਡੀ ਕੀ ਡਿਊਟੀ ਸੀ? ਤੁਹਾਡਾ ਇੱਕੋ ਹੀ ਕੰਮ, ਤੁਸੀਂ ਪਰਸੂ ਕਰਾ ਦੇ। ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਬੀਡੀਓ, ਏਪੀਓ ਤੇ ਜੀਆਰਐਸ ਨੂੰ ਬੁਲਾਓ ਤੇ ਸਾਨੂੰ ਕਿਹਾ ਵੀ ਮੰਗ ਪੱਤਰ ਦੇ ਦਿਓ। ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦੇਤਾ। ਉਹਨਾਂ ਨੇ ਉਹਨੂੰ ਬੁਲਾ ਕੇ ਕਹਿੰਦਾ ਵੀ ਤੁਹਾਨੂੰ 15-20 ਮਿੰਟ ਬਾਅਦ ਬੁਲਾਉਂਦੇ ਹਾਂ। ਹੁਣ ਸਾਨੂੰ 15-20 ਮਿੰਟ ਬਾਅਦ ਸਾਨੂੰ ਹੁਣ ਕਾਲ ਕੀਤਾ ਉਹਨਾਂ ਨੇ। ਉੱਥੇ ਬੀਡੀਪੀਓ, ਏਪੀਓ ਤੇ ਜੀਆਰਐਸ ਬੈਠੇ ਸੀ। ਉਹਨਾਂ ਨੇ ਪੁੱਛਿਆ ਵੀ ਦੱਸੋ ਕੀ ਹੈ। ਉਹਨਾਂ ਨੇ ਬੀਡੀਓਪੀ ਨੂੰ ਕਿਹਾ ਵੀ ਅਸੀਂ ਇਹਨਾਂ ਦਾ ਮਸਟਰ ਰੋਲ ਤਿਆਰ ਕਰਤਾ ਹੈ 125 ਬੰਦਿਆਂ ਦਾ, 3:30 ਵਜੇ ਸਾਡੇ ਕੋਲ ਕਾਪੀ ਆ ਕੇ ਲੈ ਜਾਣ। ਜਿੱਥੋਂ ਤੱਕ ਕੱਲ੍ਹ ਤੋਂ ਕੰਮ ਉਹਨਾਂ ਨੇ ਸ਼ੁਰੂ ਕਰ ਦੇਣਾ ਹੈ। ਜਿਹੜੇ ਮਨਰੇਗਾ ਕਾਰਡ ਜਿਹੜੇ ਸੀ 24-25 ਅਪਲਾਈ ਕੀਤੇ 2-3 ਮਹੀਨੇ 'ਚ, ਉਹਨਾਂ ਨੇ ਕਿਹਾ ਅਸੀਂ ਨੰਬਰਦਾਰ ਤੋਂ ਸਾਈਨ ਕਰਾ ਰਹੇ ਹਾਂ, ਅੱਜ ਹੀ ਤੁਹਾਨੂੰ ਜਿਹੜੇ ਮਨਰੇਗਾ ਕਾਰਡ ਜਿਹੜੇ ਨਵੇਂ ਹੈ ਉਹ ਤੁਹਾਨੂੰ ਅਸੀਂ ਇਸ਼ੂ ਕਰ ਦਿਆਂਗੇ। ਜਿਹੜਾ ਬੇਰੁਜ਼ਗਾਰੀ ਭੱਤਾ ਹੈ 2023-24 ਦਾ, ਉਹਨਾਂ ਨੇ ਕਿਹਾ ਵੀ ਉਹ ਲਿਖ ਕੇ ਇਹਨਾਂ ਨੂੰ ਫੇਰ ਦੇ ਦਿਓ ਤੇ 24-25 ਦਾ ਜਿਹੜਾ ਤੁਹਾਡਾ ਬੇਰੁਜ਼ਗਾਰੀ ਭੱਤਾ ਹੈ ਇਹ ਲਿਖ ਕੇ ਦਿਓ, ਰੂਲਾਂ ਮੁਤਾਬਕ ਮੇਥੋਂ ਆਰਡਰ ਲੈ ਲਓ ਤੇ ਇਹਨਾਂ ਦਾ ਜੋ ਬਣਦਾ ਭੱਤਾ ਦਿੱਤਾ ਜਾਵੇ। ਜਿੱਥੇ ਤੱਕ ਮੇਟ ਦੀ ਗੱਲ ਕੀਤੀ ਹੈ ਤੇ ਸਾਡਾ ਮੇਟ ਲਗਾਇਆ ਜਾਵੇ, ਕਿਉਂਕਿ ਆਲਰੇਡੀ ਡਾਕਟਰ ਬਨਵਾਰੀ ਸਾਡੇ ਮੇਟ ਕੰਮ ਕਰਦੇ ਸੀ। ਉਹ ਕਹਿੰਦੇ ਵੀ ਚਲੋ ਇਹ ਫਿਲਹਾਲ ਉਹਨਾਂ ਕੋਈ ਕਿਸੇ ਹੋਰ ਦਾ ਨਾਂ ਲਿਆ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਤੇ ਉਹਨਾਂ ਨੇ ਕਿਹਾ ਜੇ ਤੁਸੀਂ ਇਹ ਮੇਟ ਲਗਾਉਣਾ ਤੇ ਸਾਨੂੰ ਮੇਟ ਦਾ ਨਾਂ ਲਿਖ ਕੇ ਦੇ ਦਿਓ, ਅਸੀਂ ਮੇਟ ਦਾ ਉਹਦੇ ਆਰਡਰ ਕਰ ਦਿਆਂਗੇ। ਤੇ ਕੁੱਲ ਮਿਲਾ ਕੇ ਜਿਹੜਾ ਉਹਨਾਂ ਨੇ ਸਾਨੂੰ ਡਿਸਾਈਡਡ ਕੀਤਾ, ਜਿਹੜੇ ਬੀਡੀਪੀਓ ਨੇ ਵੀ ਕਿਹਾ ਵੀ ਤੁਸੀਂ ਆ ਕੇ ਮੇਥੋਂ ਲੈ ਲਓ, ਤੇ ਕੁੱਲ ਉਹਦੇ ਨਾਲ ਇਹ ਵੀ ਸਾਨੂੰ ਉਹਨਾਂ ਨੇ ਕੱਲ੍ਹ ਦਾ ਕੰਮ ਦਿੱਤਾ, ਉਸ ਨੂੰ ਅਸੀਂ ਮੁੱਖ ਰੱਖਦੇ ਹੋਏ ਅਸੀਂ ਆਪਣੀ ਮੀਟਿੰਗ ਕਰਕੇ ਅਸੀਂ ਅੱਜ ਦਾ ਧਰਨਾ ਫਿਰ ਪੋਸਟਪੋਨ ਕਰ ਦੇਵਾਂਗੇ। ਇਹ ਸਾਡਾ ਡਿਸਾਈਡ।
ਇਹ ਮਨਰੇਗਾ ਮਜ਼ਦੂਰ ਜਿਹੜੀ ਯੂਨੀਅਨ ਹੈਗੀ ਹੈ, ਇਹਨਾਂ ਨੂੰ ਪਿਛਲੇ ਸਮੇਂ ਤੋਂ ਕੰਮ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਇਹਨਾਂ ਨੂੰ ਜਿਹੜਾ ਹੈਗਾ ਬੇਰੁਜ਼ਗਾਰੀ ਭੱਤਾ ਮਿਲਿਆ। ਜਿਹੜੀ ਕੁਛ ਲੋਕ ਹੈ ਜਿਨ੍ਹਾਂ ਦੇ ਜੋਬ ਕਾਰਡ ਵਾਸਤੇ ਅਪਲਾਈ ਕੀਤਾ ਗਿਆ, ਉਹ ਵੀ ਜਾਰੀ ਨਹੀਂ ਕੀਤੇ ਜਾ ਰਹੇ। ਤੇ ਅੱਜ ਇਹਨਾਂ ਨੇ ਜਿਹੜਾ ਹੈਗਾ ਕਿ 3 ਦਿਨਾਂ ਤੋਂ ਲਗਾਤਾਰ ਇਹ ਧਰਨੇ ਤੇ ਬੈਠੇ ਹੋਏ ਆ ਕਿ ਇੱਕ ਤਾਂ ਜਿਹੜੇ ਹੈਗੇ ਸਾਨੂੰ ਕੰਮ ਦਿੱਤਾ ਜਾਵੇ, ਦੂਸਰਾ ਹੈਗਾ ਸਾਡਾ ਜਿਹੜਾ ਬੇਰੁਜ਼ਗਾਰੀ ਭੱਤਾ ਉਹ ਜਾਰੀ ਕੀਤਾ ਜਾਵੇ, ਤੀਸਰਾ ਹੈਗਾ ਕਿ ਜਿਹੜੇ ਜੋਬ ਕਾਰਡ ਅਸੀਂ ਦਿੱਤੇ ਆ ਉਹ ਵੀ ਜਾਰੀ ਕੀਤੇ ਜਾਣ। ਤਾਂ ਇੱਥੇ ਕੋਈ ਵੀ ਜਿਹੜਾ ਹੈਗਾ ਇਹਨਾਂ ਦੀ ਨਹੀਂ ਸੁਣਵਾਈ ਹੋ ਰਹੀ। ਤੇ ਕੱਲ੍ਹ ਜਿਹੜਾ ਹੈਗਾ ਜਿਹੜੀ ਸਾਡੀ ਇਸਤਰੀ ਸਭਾ ਹੈ, All India Democratic Women Association, ਉਹਨੂੰ ਜਦੋਂ ਦੇਖਦਾ ਅਸੀਂ ਵੀ ਇਹਨਾਂ ਦਾ ਜਿਹੜਾ ਸਮਰਥਨ ਕਰਨ ਆਏ ਹੈਗੇ ਆ ਕਿ ਜੋ ਵੀ ਹੈਗਾ ਇਹਨਾਂ ਦਾ ਜਿਹੜਾ ਹੱਕ ਬਣਦਾ ਹੈਗਾ ਉਹ ਇਹਨਾਂ ਨੂੰ ਦੇਣਾ ਚਾਹੀਦਾ, ਲੇਕਿਨ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਕੋਈ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਇਹਨਾਂ ਨੂੰ ਬਾਰ-ਬਾਰ ਜਿਹੜਾ ਹੈਗਾ ਧਰਨਾ ਲਾਉਣਾ ਪੈ ਰਿਹਾ ਹੈਗਾ। ਤੇ ਅਸੀਂ ਵੀ ਇਹ ਨੋਟ ਕੀਤਾ ਕੱਲ੍ਹ ਤੋਂ ਕਿ ਕੋਈ ਵੀ ਇੱਥੇ ਜਿਹੜਾ ਅਧਿਕਾਰੀ ਇੱਥੇ ਧਰਨੇ ਤੇ ਨਹੀਂ ਆਇਆ ਹੈਗਾ। ਤੇ ਵੈਸੇ ਤਾਂ ਐਡੇ ਵੱਡੇ ਬੋਰਡ ਲਗਾ ਰੱਖੇ ਹੈਗੇ ਵੀ ਜਿਹੜੇ ਬਜ਼ੁਰਗ ਹੈਗੇ ਆ, ਵੀ ਬਜ਼ੁਰਗਾਂ ਨੂੰ ਜਿਹੜੀ ਇੱਥੇ ਪੂਰੀ ਇੱਜ਼ਤ ਮਾਨ ਸਨਮਾਨ ਜਿਹੜਾ ਦਿੱਤਾ ਜਾਏਗਾ, ਲੇਕਿਨ ਸਾਡੇ ਨਾਲ ਉਹ ਔਰਤਾਂ ਬੈਠੀਆਂ ਜਿਹੜੀਆਂ 60 ਤੋਂ ਲੈ ਕੇ 75 ਸਾਲਾਂ ਦੀਆਂ ਇੱਥੇ ਹੈਗੀਆਂ, ਉਹ 3 ਦਿਨ ਤੇ ਲਗਾਤਾਰ ਧਰਨੇ ਤੇ ਆ ਰਹੀਆਂ ਹੈਗੀਆਂ। ਤੇ ਕਿਆ ਇੱਥੋਂ ਦਿਖ ਨਹੀਂ ਰਿਹਾ ਹੈਗਾ? ਡੀਸੀ ਨੂੰ ਦਿਖਦਾ ਹੈ, ਕਿਸੇ ਨੂੰ ਦਿਖਦਾ, ਸਾਰਾ ਕੁਝ ਦਿਖ ਰਿਹਾ ਹੈਗਾ। ਇਹਦਾ ਇੱਕ ਖਾਨਾ ਪੂਰਤੀ ਹੈਗਾ ਜਿਹੜੇ ਬੋਰਡ ਲਗਾਏ ਹੋਏ ਹੈਗੇ ਆ। ਤੇ ਜੇ ਅਸਲ ਦੇਖਿਆ ਜਾਵੇ ਤਾਂ ਉਹ ਜਿਹੜਾ ਹੈ ਕਿ ਅਮਲ ਦੇ ਵਿੱਚ ਨਹੀਂ ਲਿਆਂਦੇ ਜਾਂਦੇ। ਤੇ ਅਸੀਂ ਅੱਜ ਜਿਹੜਾ ਹੈਗਾ ਅੱਕ ਕੇ ਖੁਦ ਗਿਆ ਹੈਗਾ ਵੀ ਅਸੀਂ 3 ਦਿਨ ਤੋਂ ਬੈਠੇ ਹੈਗੇ ਹਾਂ, ਸਾਡੀ ਕੋਈ ਜਿਹੜਾ ਇੱਥੇ ਸੁਣਾਈ ਨਹੀਂ ਹੋ ਰਹੀ ਹੈਗੀ, ਕਾਰਨ ਕੀ ਹੈਗਾ? ਤੇ ਉਹਨਾਂ ਨੇ ਕਿਹਾ ਕਿ ਜਿਹੜਾ ਤੁਹਾਨੂੰ ਕੀ ਲੋੜ ਪੈ ਗਈ ਧਰਨਾ ਲਾਉਣ ਦੀ? ਜਦੋਂ ਉਹਨਾਂ ਸਾਹਮਣੇ ਲਿਆਂਦਾ ਕਿ ਅਸੀਂ ਪਿਛਲੇ ਜਿਹੜਾ ਹੈਗਾ ਸਮੇਂ ਦੇ ਵਿੱਚੋਂ ਅਸੀਂ ਲਗਾਤਾਰ ਇੱਥੇ ਮਿਲ ਰਹੇ ਹੈਗੇ ਆ ਤੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਹੁਣ ਸਾਨੂੰ ਇਹੀ ਹੈਗਾ ਵੀ ਤੁਸੀਂ ਮੰਗ ਪੱਤਰ ਦੇ ਦਿਓ, ਵੀ ਮੰਗ ਪੱਤਰ ਦੇ ਦਿਓ, ਜਿੱਦਾਂ ਪਹਿਲੇ ਖਾਨਾ ਪੂਰਤੀ ਕੀਤੀ ਹੈ ਇੱਦਾਂ ਹੀ ਕਰਕੇ ਤਾਂ ਜਿਹੜਾ ਹੈਗਾ ਇੱਥੋਂ ਜਿਹੜਾ ਧਰਨਾ ਚੁਕਵਾਉਣ ਦੀ ਜਿਹੜੀ ਗੱਲ ਹੈਗੀ ਹੈ। ਤੇ ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਦੀ ਡਿਮਾਂਡ ਇਹ ਹੈਗੀ ਵੀ ਸਾਨੂੰ ਜਿਹੜਾ ਮਸਟਰੋਲ ਜਾਰੀ ਕੀਤਾ ਜਾਵੇ ਤੇ ਸਾਨੂੰ ਯਕੀਨ ਦਿਲਾਇਆ ਜਾਵੇ ਕਿ ਜਿਹੜਾ ਅਸੀਂ ਆਪਣਾ ਜਿਹੜਾ ਜਾ ਕੇ ਧਰਨਾ ਖਤਮ ਕਰੀਏ। 3 ਦਿਨਾਂ ਦੇ ਵਿੱਚੋਂ ਬੈਠੀਆਂ ਹੈਗੀਆਂ ਅਸੀਂ, ਔਰਤਾਂ ਹੈਗੀਆਂ, ਬਜ਼ੁਰਗ ਹੈਗੀਆਂ ਸਾਡੇ ਦੇ ਵਿੱਚ, ਤੁਸੀਂ ਇੱਥੇ ਕੋਈ ਵੀ ਦੇਖਣ ਤੱਕ ਨਹੀਂ ਆਇਆ। ਤਾਂ ਉਹਨਾਂ ਨੇ ਸਾਡੀ ਜਿਹੜੀ ਇਹ ਗੱਲ ਸੁਣੀ ਹੈਗੀ ਹੈ ਤੇ ਬਾਅਦ ਵਿੱਚ ਇਹੀ ਗੱਲ ਇੱਥੇ ਮੁੱਕੀ ਆ ਕੇ ਸਾਰੀ ਗੱਲਬਾਤ ਉਹਨਾਂ ਨਾਲ ਕੀਤੀ ਹੈਗੀ ਹੈ, ਜਿਹੜੀ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸੀ ਹੈ ਕਿ ਕੰਮ ਨਹੀਂ ਦਿੱਤਾ ਜਾ ਰਿਹਾ ਔਰ ਬੇਰੁਜ਼ਗਾਰੀ ਜਿਹੜਾ ਭੱਤਾ ਉਹ ਜਾਰੀ ਨਹੀਂ ਕੀਤਾ ਜਾ ਰਿਹਾ, ਔਰ ਜਿਹੜਾ ਇਹਨਾਂ ਨੇ ਜੋਬ ਕਾਰਡ ਵਾਸਤੇ ਅਪਲਾਈ ਕੀਤਾ ਉਹ ਨਹੀਂ ਜਿਹੜਾ ਹੈਗਾ ਜਾਰੀ ਨਹੀਂ ਕੀਤੇ ਜਾ ਰਹੇ ਹੈਗੇ। ਇਹ ਸਾਰੀ ਗੱਲਬਾਤ ਅਸੀਂ ਸੁਣਾਈ ਹੈ। ਉਹਨਾਂ ਨੇ ਜਿਹੜੇ ਸੰਬੰਧਿਤ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਬੁਲਾਇਆ ਹੈਗਾ ਤੇ ਉਹਨਾਂ ਨੂੰ ਪੁੱਛੋ, ਇਹ ਪੁੱਛੋ, ਤੁਸੀਂ ਆਪਣਾ ਉਹ ਦੇ ਦਿਓ। ਸਾਡਾ ਇੰਨੀ ਵੱਡੀ ਇਹਨਾਂ ਕੋਲ ਫਾਈਲ ਗਈ ਹੈ, ਜਿੰਨੇ ਵੀ ਇੱਥੇ ਅਧਿਕਾਰੀ ਆ ਚੁੱਕੇ ਆ, ADDC ਆ ਚੁੱਕੇ ਆ, ਉਹਨਾਂ ਦੇ ਜਿਹੜਾ ਪਹਿਲੇ ਵੀ ਧਿਆਨ ਦੇ ਵਿੱਚ ਲਿਆਂਦਾ ਹੈ, ਇਹ ਤਾਂ ਹੁਣ ਨਵੇਂ ਆਏ ਹੈਗੇ ਆ। ਹੁਣ ਇਹ ਜਿੱਥੋਂ ਜਿਹੜਾ ਕੰਮ ਇੱਥੇ ਬਣਨ ਵਾਲੇ ਦਾ ਹੈਗਾ ਧਿਆਨ 'ਚ ਹੀ ਲਿਆਂਦਾ ਜਾ ਰਿਹਾ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਇਹਦੇ ਉੱਤੇ ਅਮਲ ਨਹੀਂ ਕੀਤਾ ਜਾ ਰਿਹਾ।